ਕਿਉਂਕਿ ਗੁਰਬਾਣੀ ਕਹਿੰਦੀ ਹੈ, ਜਨਮ ਮਰਨ ਦੋਹੂ ਮੈਂ ਨਾਹੀ।
ਕਿਉਂਕਿ ਗੁਰਬਾਣੀ ਕਹਿੰਦੀ ਹੈ, ਜਨਮ ਮਰਨ ਦੋਹੂ ਮੈਂ ਨਾਹੀ।
ਪਰਉਪਕਾਰੀ ਜੀਵਨ ਵਾਲਾ ਉਹ ਜਨਮ ਅਤੇ ਮਰਨ ਇਹਨਾਂ ਦੋਨਾਂ ਤੋਂ ਰਹਿਤ ਹੁੰਦਾ ਹੈ।
ਪਰਉਪਕਾਰੀ ਜੀਵਨ ਵਾਲਾ ਉਹ ਜਨਮ ਅਤੇ ਮਰਨ ਇਹਨਾਂ ਦੋਨਾਂ ਤੋਂ ਰਹਿਤ ਹੁੰਦਾ।
ਪਹਿਲੀ ਗੱਲ ਤੇ ਉਹਦਾ ਜਨਮ ਨਹੀਂ ਹੁੰਦਾ।
ਪਹਿਲੀ ਗੱਲ ਤੇ ਉਹਦਾ ਜਨਮ ਨਹੀਂ ਹੁੰਦਾ।
ਜਨਮ ਮਰਨ, ਕਿਉਂਕਿ ਜੇ ਜਨਮ ਹੋਏਗਾ ਫਿਰ ਮਰਨ ਹੋਏਗਾ, ਜੇ ਜਨਮ ਹੀ ਨਾ ਹੋਏਗਾ ਤੇ ਮਰੇਗੋ ਕਿੱਥੇ ਤੁਸੀਂ?
ਜਨਮ ਮਰਨ, ਕਿਉਂਕਿ ਜੇ ਜਨਮ ਹੋਏਗਾ ਫਿਰ ਮਰਨ ਹੋਏਗਾ, ਜੇ ਜਨਮ ਹੀ ਨਾ ਹੋਏਗਾ ਤੇ ਮਰੇਗੋ ਕਿੱਥੇ ਤੁਸੀਂ?
ਪਰਮੇਸ਼ਰ ਦੇ ਪਿਆਰੇ ਦਾ ਪਹਿਲੀ ਗੱਲ ਹੈ ਜਨਮ ਨਹੀਂ ਹੁੰਦਾ ਛੇਤੀ, ਉਹ ਆਪਣੀ ਮਰਜ਼ੀ ਦੇ ਨਾਲ ਜਨਮ ਲੈਂਦੇ ਨੇ।
ਪਰਮੇਸ਼ਰ ਦੇ ਪਿਆਰੇ ਦਾ ਪਹਿਲੀ ਗੱਲ ਹੈ, ਜਨਮ ਨਹੀਂ ਹੁੰਦਾ ਛੇਤੀ, ਉਹ ਆਪਣੀ ਮਰਜ਼ੀ ਦੇ ਨਾਲ ਜਨਮ ਲੈਂਦੇ ਨੇ।
ਜੇ ਜਨਮ ਉਹਨਾਂ ਦਾ ਹੁੰਦਾ ਵੀ ਹੈ ਤਾਂ ਸੱਚ ਜਾਣਿਓ ਉਹ ਪਰ ਉਪਕਾਰ ਕਰਨ ਵਾਸਤੇ, ਭਲੇ ਵਾਸਤੇ,
ਜੇ ਜਨਮ ਉਹਨਾਂ ਦਾ ਹੁੰਦਾ ਵੀ ਹੈ ਤਾਂ ਸੱਚ ਜਾਣਿਓ ਉਹ ਪਰ ਉਪਕਾਰ ਕਰਨ ਵਾਸਤੇ, ਭਲੇ ਵਾਸਤੇ,
ਦੁਖੀਆਂ ਦੇ ਦਰਦ ਵੰਡਾਉਣ ਵਾਸਤੇ ਜਨਮ ਲੈਂਦੇ ਨੇ, ਦੁਨੀਆ ਦਾ ਰਸ ਆਨੰਦ ਭੋਗਣ ਵਾਸਤੇ ਨਹੀਂ।
ਦੁਖੀਆਂ ਦੇ ਦਰਦ ਵੰਡਾਉਣ ਵਾਸਤੇ ਜਨਮ ਲੈਂਦਾ, ਦੁਨੀਆ ਦਾ ਰਸ ਆਨੰਦ ਭੋਗਣ ਵਾਸਤੇ ਨਹੀਂ।
ਪਹਿਲੀ ਗੱਲ ਤੇ ਇਹ ਹੈ, ਇਹੋ ਜਿਹੇ ਜੀਵਨ,
ਪਹਿਲੀ ਗੱਲ ਤੇ ਇਹ ਹੈ, ਇਹੋ ਜਿਹੇ ਜੀਵਨ,
ਇਹੋ ਜਿਹੀ ਅਵਸਥਾ ਵਾਲਿਆਂ ਨੂੰ ਛੇਤੀ ਮਾਂ ਨਹੀਂ ਮਿਲਦੀ ਜੀ।
ਇਹੋ ਜਿਹੀ ਅਵਸਥਾ ਵਾਲਿਆਂ ਨੂੰ ਛੇਤੀ ਮਾਂ ਨਹੀਂ ਮਿਲਦੀ ਜੀ।
ਠੀਕ ਹੈ, ਇਹੋ ਜਿਹੇ ਪਰਉਪਕਾਰੀ ਜੀਵਨ ਵਾਲਿਆਂ ਨੂੰ, ਇਹੋ ਜਿਹੇ ਭਗਤੀ ਸ਼ਕਤੀ ਵਾਲਿਆਂ ਨੂੰ ਛੇਤੀ ਮਾਂ ਨਹੀਂ ਮਿਲਦੀ।
ਠੀਕ ਹੈ, ਇਹੋ ਜਿਹੇ ਪਰਉਪਕਾਰੀ ਜੀਵਨ ਵਾਲਿਆਂ ਨੂੰ, ਇਹੋ ਜਿਹੇ ਭਗਤੀ ਸ਼ਕਤੀ ਵਾਲਿਆਂ ਨੂੰ ਛੇਤੀ ਮਾਂ ਨਹੀਂ ਮਿਲਦੀ।
ਕਿਉਂਕਿ ਭਗਤੀ ਬੰਦਗੀ ਕਰਨ ਵਾਲਾ ਜਿਹੜੀ ਕੁੱਖ ਤੋਂ ਜਨਮ ਲਏਗਾ, ਉਸ ਮਾਂ ਦੀ ਕੁੱਖ, ਉਸ ਮਾਂ ਦੀ ਵੀ ਅਵਸਥਾ, ਉਸ ਮਾਂ ਦਾ ਵੀ ਜੀਵਨ ਹੋਣਾ ਜ਼ਰੂਰੀ ਹੈ।
ਕਿਉਂਕਿ ਭਗਤੀ ਬੰਦਗੀ ਕਰਨ ਵਾਲਾ ਜਿਹੜੀ ਕੁੱਖ ਤੋਂ ਜਨਮ ਲਏਗਾ, ਉਸ ਮਾਂ ਦੀ ਕੁੱਖ, ਉਸ ਮਾਂ ਦੀ ਅਵਸਥਾ, ਉਸ ਮਾਂ ਦਾ ਵੀ ਜੀਵਨ ਹੋਣਾ ਜ਼ਰੂਰੀ ਹੈ।
ਜੇ ਕਿਤੇ ਮਾਂ ਮਿਲ ਜੇ ਫਿਰ ਕਿਤੇ ਉਹਨਾਂ ਨੂੰ ਜਨਮ ਹੁੰਦਾ ਹੈ।
ਜੇ ਕਿਤੇ ਮਾਂ ਮਿਲ ਜੇ ਫਿਰ ਕਿਤੇ ਉਹਨਾਂ ਨੂੰ ਜਨਮ ਹੁੰਦਾ ਹੈ।
ਪਰ ਸੱਚ ਜਾਣਿਓ, ਜਿਹੜੇ ਆਹ ਰਾਖਸ਼ ਬੁੱਧੀ ਵਾਲੇ, ਜਿਹੜੇ ਸ਼ੈਤਾਨੀ ਮੱਤ ਰੱਖਣ ਵਾਲਿਆਂ ਨੂੰ ਮਾਵਾਂ ਮਿਲ ਰਹੀਆਂ ਨੇ, ਸੱਚ ਜਾਣਿਓ ਉਹੇ ਜਿਹਾ ਸਾਡੇ ਵਰਗਿਆਂ ਦਾ ਜਨਮ ਹੋ ਰਿਹਾ, ਵਾਧੂ ਪੈਦਾ ਹੋ ਰਹੇ ਨੇ।
ਸੱਚ ਜਾਣਿਓ, ਜਿਹੜੇ ਆ ਰਾਖਸ਼ ਬੁੱਧੀ ਵਾਲੇ, ਜਿਹੜੇ ਸ਼ੈਤਾਨੀ ਮੱਤ ਰੱਖਣ ਵਾਲਿਆਂ ਨੂੰ ਮਾਵਾਂ ਮਿਲ ਰਹੀਆਂ ਨੇ, ਸੱਚ ਜਾਣਿਓ ਉਹੇ ਜਿਹਾ ਸਾਡੇ ਵਰਗਿਆਂ ਦਾ ਜਨਮ ਹੋ ਰਿਹਾ, ਵਾਧੂ ਪੈਦਾ ਹੋ ਰਿਹਾ,
ਕਿਉਂਕਿ ਉਹੇ ਜਿਹੀ ਕੁੱਖ ਹੋ ਗਈ, ਉਹੇ ਜਿਹੇ ਕੁੱਖ ਤੋਂ ਜਨਮ ਲੈਣ ਵਾਲੇ ਹੋ ਗਏ।
ਕਿਉਂਕਿ ਉਹੇ ਜਿਹੀ ਕੁੱਖ ਹੋ ਗਈ, ਉਹੇ ਜਿਹੇ ਕੁੱਖ ਤੋਂ ਜਨਮ ਲੈਣ ਵਾਲੇ ਹੋ ਗਏ।
ਅੱਜ ਮਾਵਾਂ ਯੋਧੇ ਕਿਉਂ ਨਹੀਂ ਜੰਮਦੀਆਂ?
ਅੱਜ ਮਾਵਾਂ ਯੋਧੇ ਕਿਉਂ ਨਹੀਂ ਜੰਮਦੀਆਂ?
ਅਜੀਤ ਸਿੰਘ ਵਰਗੇ, ਜੁਝਾਰ ਸਿੰਘ ਵਰਗੇ, ਬਾਬਾ ਬੰਦਾ ਸਿੰਘ ਵਰਗੇ, ਬਹਾਦਰ ਵਰਗੇ ਪੈਦਾ ਕਿਉਂ ਨਹੀਂ ਹੁੰਦੇ?
ਅਜੀਤ ਸਿੰਘ ਵਰਗੇ, ਜੁਝਾਰ ਸਿੰਘ ਵਰਗੇ, ਬਾਬਾ ਬੰਦਾ ਸਿੰਘ ਵਰਗੇ, ਬਹਾਦਰ ਵਰਗੇ ਪੈਦਾ ਕਿਉਂ ਨਹੀਂ ਹੁੰਦੇ?
ਤਾਰੂ ਸਿੰਘ ਵਰਗੇ ਕਿਉਂ ਨਹੀਂ ਪੈਦਾ ਹੁੰਦੇ?
ਤਾਰੂ ਸਿੰਘ ਵਰਗੇ ਕਿਉਂ ਨਹੀਂ ਪੈਦਾ ਹੁੰਦੇ?
ਜੈ ਸਿੰਘ ਵਰਗੇ ਕਿਉਂ ਨਹੀਂ ਪੈਦਾ ਹੁੰਦੇ?
ਜੈ ਸਿੰਘ ਵਰਗੇ ਕਿਉਂ ਨਹੀਂ ਪੈਦਾ ਹੁੰਦੇ?
ਲਛਮਣ ਸਿੰਘ ਧਾਰੋਵਾਲ ਵਰਗੇ ਕਿਉਂ ਨਹੀਂ ਪੈਦਾ ਹੋ ਰਹੇ?
ਲਛਮਣ ਸਿੰਘ ਧਾਰੋਵਾਲ ਵਰਗੇ ਕਿਉਂ ਨਹੀਂ ਪੈਦਾ ਹੋ ਰਹੇ?
ਕਿਉਂ?
ਕਿਉਂ?
ਸਾਡਾ ਜੀਵਨ ਨਹੀਂ ਹੈ।
ਸਾਡਾ ਜੀਵਨ ਨਹੀਂ ਹੈ।
ਜਿਹੜੀ ਮਾਂ ਦਾ ਜੀਵਨ ਬਣ ਗਿਆ, ਜਿਹੜੀ ਮਾਂ ਬਾਣੀ ਬਾਣੇ ਨਾਲ ਜੁੜ ਗਈ, ਤੇ ਸੱਚ ਜਣ ਉਹਦੀ ਕੁੱਖ ਤੋਂ ਸੰਤ ਪੈਦਾ ਹੋਏਗਾ, ਉਹਦੀ ਕੁੱਖ ਤੋਂ ਬ੍ਰਹਮ ਗਿਆਨੀ ਪੈਦਾ ਹੋਏਗਾ, ਉਹਦੀ ਕੁੱਖ ਤੋਂ ਸਾਧੂ ਪੈਦਾ ਹੋਏਗਾ।
ਜਿਹੜੀ ਮਾਂ ਦਾ ਜੀਵਨ ਬਣ ਗਿਆ, ਜਿਹੜੀ ਮਾਂ ਬਾਣੀ ਬਾਣੇ ਨਾਲ ਜੁੜ ਗਈ, ਸੱਚ ਜਨ ਉਹਦੀ ਕੁੱਖ ਤੋਂ ਸੰਤ ਪੈਦਾ ਹੋਏਗਾ, ਉਹਦੀ ਕੁੱਖ ਤੋਂ ਬ੍ਰਹਮ ਗਿਆਨੀ ਪੈਦਾ ਹੋਏਗਾ, ਉਹਦੀ ਕੁੱਖ ਤੋਂ ਸਾਧੂ ਪੈਦਾ ਹੋਏਗਾ।
ਕਿਉਂਕਿ ਜਿਹੋ ਜਿਹਾ ਬਰਤਨ ਹੁੰਦਾ ਨਾ, ਜਿਹੋ ਜਿਹਾ ਭਾਂਡਾ ਹੋਏਗਾ, ਰੱਬ ਉਹੇ ਜਿਹੀ ਦਾਤ ਪਾਉਂਦਾ ਹੈ।
ਕਿਉਂਕਿ ਜਿਹੋ ਜਿਹਾ ਬਰਤਨ ਹੁੰਦਾ ਨਾ, ਜਿਹੋ ਜਿਹਾ ਭਾਂਡਾ ਹੋਏਗਾ, ਰੱਬ ਉਹੇ ਜਿਹੀ ਦਾਤ ਪਾਉਂਦਾ ਹੈ।